ਮੈਨੂੰ ਕੁੜੀ ਨੇ ਸਾਰੀ ਸੱਚਾਈ ਦੱਸੀ ਵੀ ਮੈਂ ਆਹ ਮੁੰਡੇ ਨੂੰ ਨਾਲ ਰਹਿੰਦੀ ਆ, ਵੀ ਮੇਰੀ ਮਾਂ ਨੇ ਮੇਰੇ ਨਾਲ ਰੱਖਿਆ ਮੁੰਡਾ, ਰੋਜ਼ ਮੈਨੂੰ ਕੰਮ ਤੋਂ ਲੈ ਕੇ ਆਉਂਦਾ, ਰੋਜ਼ ਮੈਨੂੰ ਛੱਡ ਕੇ ਜਾਂਦਾ, ਅਸੀਂ ਇਕੱਠੇ ਹੀ ਸੌਂਦੇ ਆ, ਸਾਰਾ ਕੁਝ ਇਕੱਠੇ ਹੀ ਕਰਦੇ ਆ, ਮੇਰਾ ਘਰ ਵਾਲਾ ਹੀ ਇੱਕ ਟਾਈਪ ਦਾ। ਮੈਨੂੰ ਬਿਨਾਂ ਦੱਸੇ ਹੀ ਮਾਂ ਤੇ ਭਰਾ ਦਾ ਵਿਜ਼ਟਰ ਵੀਜ਼ਾ ਲਾਇਆ ਹੋਇਆ ਸੀਗਾ, ਉਹ ਅਪਰੂਵ ਹੋ ਗਿਆ। ਜਦੋਂ ਮਾਂ ਤੇ ਭਰਾ ਆਏ, ਉਹਨਾਂ ਨਾਲ ਉਹ ਥਰਡ ਪਰਸਨ ਵੀ ਆਇਆ, ਜਿਹੜਾ ਉਹਦੀ ਮਾਂ ਸੱਸ, ਜਾਣੀ ਕਿ ਸੱਸ ਮੇਰੀ ਪਹਿਲਾਂ ਰੱਖਦੀ ਸੀ ਮੁੰਡਾ, ਉਹ ਨਾਲ ਆਇਆ ਤੇ ਉਹਨਾਂ ਨੇ ਬਾਈ ਮੇਰੇ ਨਾਲ ਕੁੱਟਮਾਰ ਕੀਤੀ ਆ ਕੇ ਤੇ ਮੇਰੇ ਕੇਸ ਕੱਟ ਤੇ ਮੈਂ ਰੋਡਾ ਹੋ ਗਿਆ ਸੀ। ਮੈਂ ਫੋਟੋਆਂ ਤੁਹਾਨੂੰ ਅਟੈਚ ਕਰਾ ਦੂੰਗਾ ਸਾਰੀਆਂ। ਉਸ ਤੋਂ ਬਾਅਦ ਇਹਨਾਂ ਨੇ ਮੇਰੇ ਤੇ ਕੰਪਲੇਂਟ ਕਰਤੀ ਬਾਹਰ ਵੀ ਕੁੜੀ ਨੂੰ ਕੁੱਟਦਾ ਮਾਰਦਾ, ਅਸੌਲਟ ਕਰਦਾ, ਤੇ ਮੈਨੂੰ ਬਾਈ ਜੀ ਉੱਥੇ 3 ਮਹੀਨੇ ਸਜ਼ਾ ਕੱਟਣੀ ਪਈ। 3 ਮਹੀਨੇ ਸਜ਼ਾ ਕੱਟਣ ਤੋਂ ਬਾਅਦ ਵੀਰੇ ਮੈਂ ਭੁੱਲ ਗਿਆ ਸੀ ਵੀ ਮੈਂ ਗੁਰਪਿੰਦਰ ਸਿੰਘ ਆ, ਵੀ ਮੇਰੀ ਯਾਦਦਾਸ਼ਤ ਹੈ ਨਹੀਂ ਮੇਰੇ ਕੋਲ, ਵੀ ਇੱਕ ਜਿਵੇਂ ਕਮਲੇ ਨਹੀਂ ਇੱਥੇ ਫਿਰਦੇ ਹੁੰਦੇ, ਉਦਾਂ ਦਾ ਬਣ ਗਿਆ ਸੀ। ਮੇਰੇ ਘਰਦਿਆਂ ਨੇ ਜਦ ਇਹਦੇ ਘਰਦਿਆਂ ਨੂੰ ਫੋਨ ਲਾਇਆ, ਮੇਰੀ ਸੱਸ ਨੂੰ, ਵੀ ਕਿੱਥੇ ਆ ਸਾਡਾ ਮੁੰਡਾ, ਕੋਈ ਗੱਲਬਾਤ ਕਰਾਓ ਭਾਈ। ਕਹਿੰਦੀ ਮਰ ਗਿਆ ਤੇਰਾ ਮੁੰਡਾ ਤਾਂ ਮਰ ਗਿਆ। ਕੱਲਾ ਕੱਲਾ ਪੁੱਤ ਆ ਮੈਂ ਮਾਂ ਦਾ, ਉਹਨੂੰ ਕਹਿੰਦੀ ਮਰ ਗਿਆ। ਉਹਦਾ ਕਿੱਡਾ ਢਿੱਡ ਪਾੜਿਆ ਉਹ ਮਾਂ ਦਾ।